ਦੇਖੋ ਕਿੰਨੇ ਕਿ ਸੁਰੱਖਿਅਤ ਹੋ ਤੁਸੀਂ, ਇਸ CCTV ਤੋਂ ਅੰਦਾਜ਼ਾ ਲਗਾਓ। ਸ਼ਰੇਆਮ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ, ਇੱਕ ਡਿਲੀਵਰੀ ਵਾਲੇ ਮੁੰਡੇ ਨੂੰ ਲੁੱਟਿਆ ਗਿਆ ਸ਼ਰੇਆਮ। ਉੱਥੇ ਆਸ-ਪਾਸ ਤੁਹਾਨੂੰ ਇਸ CCTV ਦੇ ਵਿੱਚ ਲੋਕ ਵੀ ਘੁੰਮਦੇ ਨਜ਼ਰ ਆਣਗੇ, ਲੇਕਿਨ ਕੋਈ ਵੀ ਲਾਗੇ ਨਹੀਂ ਲੱਗਿਆ ਕਿਉਂਕਿ ਸਾਰੇ ਡਰ ਚੁੱਕੇ ਸੀ, ਕਿਉਂਕਿ ਜੋ ਲੁਟੇਰਾ ਸੀ ਉਸਦੇ ਹੱਥ ਦੇ ਵਿੱਚ ਦਾਤ ਫੜਿਆ ਹੋਇਆ ਸੀ। ਲੁਧਿਆਣਾ ਦੇ ਸ਼ਿੰਗਾਰ ਸਿਨੇਮਾ ਦੀ ਬੈਕ ਸਾਈਡ ਤੇ ਪੈਂਦੇ ਏਰੀਆ ਰਣਜੀਤ ਪਾਰਕ ਦੀ ਗਲੀ ਦੇ ਵਿੱਚ ਦਿਨ ਦਿਹਾੜੇ ਇੱਕ ਡਿਲੀਵਰੀ ਬੁਆਏ ਦੇ ਕੋਲੋਂ ਇੱਕ ਲੁਟੇਰਾ ਦਾਤ ਦਿਖਾ ਕੇ ਪੈਸਿਆਂ ਦਾ ਭਰਿਆ ਬੈਗ ਖੋ ਕੇ ਫਰਾਰ ਹੋ ਜਾਂਦਾ ਹੈ। ਘਟਨਾ ਸ਼ਿੰਗਾਰ ਸਿਨੇਮਾ ਦੇ ਅੰਦਰ ਬਣੀ ਪੁਲਿਸ ਚੌਕੀ ਤੋਂ ਮਹਿਜ਼ ਚਾਰ ਸੌ ਮੀਟਰ ਦੀ ਦੂਰੀ ਤੇ ਹੋਈ ਹੈ, ਜਿੱਥੇ ਇੱਕ ਕੰਪਨੀ ਦਾ ਡਿਲੀਵਰੀ ਬੁਆਏ ਖੜਾ ਮੋਬਾਈਲ ਦੇ ਉੱਤੇ ਕਿਸੇ ਦੀ ਘਰ ਦੀ ਲੋਕੇਸ਼ਨ ਚੈੱਕ ਕਰ ਰਿਹਾ ਹੁੰਦਾ ਹੈ ਤਾਂ ਇੱਕ ਲੁਟੇਰਾ ਆਉਂਦਾ ਹੈ ਤੇ ਡਿਲੀਵਰੀ ਬੁਆਏ ਤੋਂ ਜੋ ਹੈ ਇਹ ਬੈਗ ਖੋ ਕੇ ਉਸ ਨੂੰ ਤੇਜ਼ਧਾਰ ਹਥਿਆਰ ਦੇ ਨਾਲ ਡਰਾ ਕੇ ਉਸ ਦੇ ਕੋਲੋਂ ਪੈਸਿਆਂ ਵਾਲਾ ਬੈਗ ਲੈ ਕੇ ਬੜੇ ਹੀ ਆਰਾਮ ਦੇ ਨਾਲ ਉਤੋਂ ਤੁਰਦਾ ਬਣਦਾ ਹੈ। ਲੋਕ ਜਿਹੜੇ ਨੇ ਆਸੇ-ਪਾਸੇ ਘੁੰਮਦੇ ਨਜ਼ਰ ਆ ਰਹੇ ਨੇ, ਉਹ ਦੇਖ ਰਹੇ ਸੀ ਕਿ ਕੀ ਕੁਝ ਚੱਲ ਰਿਹਾ, ਪਰ ਕੋਈ ਵੀ ਨੇੜੇ ਨਹੀਂ ਆਇਆ। ਵਿਚਾਰਾ ਡਿਲੀਵਰੀ ਬੁਆਏ ਖੜਾ ਦੇਖਦਾ ਰਹਿ ਜਾਂਦਾ। ਬੈਗ ਦੇ ਵਿੱਚ ਲੋਕਾਂ ਨੂੰ ਡਿਲੀਵਰੀ ਕੀਤੇ ਗਏ ਸਮਾਨ ਦੇ ਪੈਸੇ ਸਨ ਜੋ ਉਸਨੇ ਕੰਪਨੀ ਦੇ ਵਿੱਚ ਜਮ੍ਹਾਂ ਕਰਵਾਉਣੇ ਸਨ। ਤਾਂ ਲੁਟੇਰੇ ਦੀ ਇਹ ਸਾਰੀ ਘਟਨਾ CCTV ਦੇ ਵਿੱਚ ਕੈਦ ਹੋ ਜਾਂਦੀ ਹੈ ਜੋ ਉੱਥੇ ਲੱਗਿਆ ਹੁੰਦਾ ਹੈ। ਤਾਂ ਡਿਲੀਵਰੀ ਬੁਆਏ ਨੇ ਆਪਣੇ ਨਾਲ ਹੋਈ ਜੋ ਹੈ ਲੁੱਟ ਦੀ ਸ਼ਿਕਾਇਤ ਸ਼ਿੰਗਾਰ ਪੁਲਿਸ ਚੌਕੀ ਦੇ ਵਿੱਚ ਦਰਜ ਕਰਵਾ ਦਿੱਤੀ ਹੈ। ਦੇਖੋ ਕਿੰਨੇ ਕਿ ਸੁਰੱਖਿਅਤ ਹੋ ਤੁਸੀਂ, ਇਸ CCTV ਤੋਂ ਅੰਦਾਜ਼ਾ ਲਗਾਓ। ਸ਼ਰੇਆਮ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ, ਇੱਕ ਡਿਲੀਵਰੀ ਵਾਲੇ ਮੁੰਡੇ ਨੂੰ ਲੁੱਟਿਆ ਗਿਆ ਸ਼ਰੇਆਮ। ਉੱਥੇ ਆਸ-ਪਾਸ ਤੁਹਾਨੂੰ ਇਸ CCTV ਦੇ ਵਿੱਚ ਲੋਕ ਵੀ ਘੁੰਮਦੇ ਨਜ਼ਰ ਆਣਗੇ, ਲੇਕਿਨ ਕੋਈ ਵੀ ਲਾਗੇ ਨਹੀਂ ਲੱਗਿਆ ਕਿਉਂਕਿ ਸਾਰੇ ਡਰ ਚੁੱਕੇ ਸੀ, ਕਿਉਂਕਿ ਜੋ ਲੁਟੇਰਾ ਸੀ ਉਸਦੇ ਹੱਥ ਦੇ ਵਿੱਚ ਦਾਤ ਫੜਿਆ ਹੋਇਆ ਸੀ। ਲੁਧਿਆਣਾ ਦੇ ਸ਼ਿੰਗਾਰ ਸਿਨੇਮਾ ਦੀ ਬੈਕ ਸਾਈਡ ਤੇ ਪੈਂਦੇ ਏਰੀਆ ਰਣਜੀਤ ਪਾਰਕ ਦੀ ਗਲੀ ਦੇ ਵਿੱਚ ਦਿਨ ਦਿਹਾੜੇ ਇੱਕ ਡਿਲੀਵਰੀ ਬੁਆਏ ਦੇ ਕੋਲੋਂ ਇੱਕ ਲੁਟੇਰਾ ਦਾਤ ਦਿਖਾ ਕੇ ਪੈਸਿਆਂ ਦਾ ਭਰਿਆ ਬੈਗ ਖੋ ਕੇ ਫਰਾਰ ਹੋ ਜਾਂਦਾ ਹੈ। ਘਟਨਾ ਸ਼ਿੰਗਾਰ ਸਿਨੇਮਾ ਦੇ ਅੰਦਰ ਬਣੀ ਪੁਲਿਸ ਚੌਕੀ ਤੋਂ ਮਹਿਜ਼ ਚਾਰ ਸੌ ਮੀਟਰ ਦੀ ਦੂਰੀ ਤੇ ਹੋਈ ਹੈ, ਜਿੱਥੇ ਇੱਕ ਕੰਪਨੀ ਦਾ ਡਿਲੀਵਰੀ ਬੁਆਏ ਖੜਾ ਮੋਬਾਈਲ ਦੇ ਉੱਤੇ ਕਿਸੇ ਦੀ ਘਰ ਦੀ ਲੋਕੇਸ਼ਨ ਚੈੱਕ ਕਰ ਰਿਹਾ ਹੁੰਦਾ ਹੈ ਤਾਂ ਇੱਕ ਲੁਟੇਰਾ ਆਉਂਦਾ ਹੈ ਤੇ ਡਿਲੀਵਰੀ ਬੁਆਏ ਤੋਂ ਜੋ ਹੈ ਇਹ ਬੈਗ ਖੋ ਕੇ ਉਸ ਨੂੰ ਤੇਜ਼ਧਾਰ ਹਥਿਆਰ ਦੇ ਨਾਲ ਡਰਾ ਕੇ ਉਸ ਦੇ ਕੋਲੋਂ ਪੈਸਿਆਂ ਵਾਲਾ ਬੈਗ ਲੈ ਕੇ ਬੜੇ ਹੀ ਆਰਾਮ ਦੇ ਨਾਲ ਉਤੋਂ ਤੁਰਦਾ ਬਣਦਾ ਹੈ। ਲੋਕ ਜਿਹੜੇ ਨੇ ਆਸੇ-ਪਾਸੇ ਘੁੰਮਦੇ ਨਜ਼ਰ ਆ ਰਹੇ ਨੇ, ਉਹ ਦੇਖ ਰਹੇ ਸੀ ਕਿ ਕੀ ਕੁਝ ਚੱਲ ਰਿਹਾ, ਪਰ ਕੋਈ ਵੀ ਨੇੜੇ ਨਹੀਂ ਆਇਆ। ਵਿਚਾਰਾ ਡਿਲੀਵਰੀ ਬੁਆਏ ਖੜਾ ਦੇਖਦਾ ਰਹਿ ਜਾਂਦਾ। ਬੈਗ ਦੇ ਵਿੱਚ ਲੋਕਾਂ ਨੂੰ ਡਿਲੀਵਰੀ ਕੀਤੇ ਗਏ ਸਮਾਨ ਦੇ ਪੈਸੇ ਸਨ ਜੋ ਉਸਨੇ ਕੰਪਨੀ ਦੇ ਵਿੱਚ ਜਮ੍ਹਾਂ ਕਰਵਾਉਣੇ ਸਨ। ਤਾਂ ਲੁਟੇਰੇ ਦੀ ਇਹ ਸਾਰੀ ਘਟਨਾ CCTV ਦੇ ਵਿੱਚ ਕੈਦ ਹੋ ਜਾਂਦੀ ਹੈ ਜੋ ਉੱਥੇ ਲੱਗਿਆ ਹੁੰਦਾ ਹੈ। ਤਾਂ ਡਿਲੀਵਰੀ ਬੁਆਏ ਨੇ ਆਪਣੇ ਨਾਲ ਹੋਈ ਜੋ ਹੈ ਲੁੱਟ ਦੀ ਸ਼ਿਕਾਇਤ ਸ਼ਿੰਗਾਰ ਪੁਲਿਸ ਚੌਕੀ ਦੇ ਵਿੱਚ ਦਰਜ ਕਰਵਾ ਦਿੱਤੀ ਹੈ।